ਸਾਈਬਰ ਸੈਲ ਲੁਧਿਆਣਾ ਨੂੰ ਸਟੇਟ ਸਾਈਬਰ ਸੈਲ ਮਾਲੀਗਰਾਂੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਭੇਜੀ ਗਈ ਜਿਦੇ ਤਹਿਤ ਇਹ ਸ਼ੇਅਰ ਕੀਤਾ ਗਿਆ ਕਿ ਲੁਧਿਆਣਾ ਸ਼ਹਿਰ ਦੇ ਫੋਕਲ ਪੁਆਇੰਟ ਦੇ ਏਰੀਆ ਲਾਈਕ ਰੈਨ ਵਾਲਾ ਬੰਦਾ ਜਿਨੇ ਦੀਪ ਮੰਗਲੀ ਦੇ ਨਾਮ ਦੀ ਇੱਕ ਫੇਸਬੁੱਕ ਪ੍ਰੋਫਾਈਲ ਬਣਾਈ ਹੋਈ ਹੈ ਉਹ ਆਪਣੀ ਆਈਡੀ ਤੋਂ ਫੇਕ ਫਾਲਸ ਐਂਡ ਮਿਸਲੀਡਿੰਗ ਐਂਡ ਅਨਕੋਰੋਬੋਰੇਟਿਡ ਕੰਟੈਂਟ ਸ਼ੇਅਰ ਕਰ ਰਿਹਾ ਹੈ ਜਿਸ ਤੇ ਬਿਨਾ ਤੇ ਸਾਈਬਰ ਸੈੱਲ ਨੇ ਕੇਸ ਰਜਿਸਟਰ ਕਰਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕੀਤੀ। ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਦੋਸ਼ੀਆਂ ਨੇ ਸਟੇਟ ਦੀ ਟ੍ਰਾਂਸਫਰ ਮਸ਼ੀਨਰੀ ਦਾ ਮਿਸਯੂ ਦਿਖਾਣ ਲਈ ਜਿਹੜਾ ਫਲਾਈਟ ਡੇਟਾ ਸ਼ੇਅਰ ਕੀਤਾ ਹੈ ਉਹ ਟੋਟਲੀ ਫੋਰਜਡ ਐਂਡ ਫੇਕ ਹੈ। ਇਹ ਫੇਕ ਐਂਡ ਫੋਰਜ ਫਲਾਈਟ ਡੇਟਾ ਜਾਣਬੁੱਝ ਕੇ ਸਟੇਟ ਐਂਡ ਕਨਸਟੀਟਿਊਸ਼ਨਲ ਬਾਡੀਜ਼ ਨੂੰ ਟਾਰਗੇਟ ਕਰਨ ਲਈ ਸ਼ੇਅਰ ਕੀਤਾ ਗਿਆ। ਕਿ ਇਸ ਤੇ ਫਰਦਰ ਤਫਤੀਸ਼ ਜਾਰੀ ਹੈ ਐਂ ਜਿਹੜੀ ਜਿਹੜੀ ਪ੍ਰੋਫਾਈਲਸ ਨੇ ਇਹ ਫੇਕ ਐਂ ਫਾਲਸ ਡਾਟਾ ਸ਼ੇਅਰ ਕੀਤਾ ਹੈ ਉਹਨਾਂ ਸਾਰਿਆਂ ਦੀ ਡੀਟੇਲਸ ਲਈਆਂ ਜਾ ਰਹੀਆਂ ਹਨ ਇਸ ਦੇ ਨਾਲ ਨਾਲ ਅਸੀਂ ਸ਼ਹਿਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡੀਟੇਲ ਸ਼ੇਅਰ ਕਰਨ ਤੋਂ ਪਹਿਲਾਂ ਕਾਈਂਡਲੀ ਉਹਨੂੰ ਚੈੱਕ ਐਂਡ ਵੈਰੀਫਾਈ ਜ਼ਰੂਰ ਕਰਨ ਨਾ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਰੂਮਰ ਜਾਂ ਫਾਲਸ ਇਨਫਰਮੇਸ਼ਨ ਪਬਲਿਕ ਡੋਮੇਨ 'ਚ ਸ਼ੇਅਰ ਨਾ ਕੀਤੀ ਜਾਵੇ। ਥੈਂਕ ਯੂ। ਜੈ ਹਿੰਦ।